ਤਾਂ ਇਹ ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਨੇ ਉਹ ਤੁਰ ਕੇ ਜਿਹੜਾ ਆਪਣੇ ਘਰ ਤੋਂ ਇੱਥੇ ਆ ਰਹੇ ਨੇ। ਤਾਂ ਹੁਣ ਉਹਨਾਂ ਨੂੰ ਕਿਸ਼ਤੀ ਦੇ ਵਿੱਚ ਬਿਠਾ ਕੇ ਇੱਥੋਂ ਲਿਜਾਣ ਦੀ ਕੋਸ਼ਿਸ਼ ਦਾ ਆਹ ਸਮਾਨ ਜਿਹੜਾ ਉਹਨਾਂ ਦੇ ਸਿਰ ਦੇ ਉੱਤੇ ਇੱਕ ਬੈਗ ਰੱਖਿਆ ਹੋਇਆ। ਸਿਹਤ ਬਾਰੇ ਦੱਸੋ ਲੋਕਾਂ ਦੀ, ਜਿਹੜੇ ਰਹਿ ਰਹੇ ਨੇ ਉਹਨਾਂ ਦੀ ਸਿਹਤ ਨੂੰ ਕੀ ਪ੍ਰੋਬਲਮ ਇੱਥੇ ਆ ਰਹੀ ਹੈ?
ਆਪਣੇ ਜੀ ਸਿਹਤ ਤਾਂ ਲੋਕਾਂ ਦੀ ਬਹੁਤ ਜ਼ਿਆਦਾ ਖਰਾਬ ਆ।
ਹਾਂ
ਕਿੱਧਰੇ ਲੋਕ ਜਾਣ ਤੇ ਕਿੱਧਰੇ ਆਉਣ।
ਹਾਂ,
ਪ੍ਰਸ਼ਾਸਨ ਤਾਂ ਤਕਰੀਬਨ ਹੀ ਸੁੱਤਾ, ਭਗਵੰਤ ਮਾਨ ਦੀ ਸਰਕਾਰ ਤਾਂ ਸੁੱਤੀ ਪਈ ਆ। ਸੁੱਤੇ ਨੂੰ ਕੀ ਕਿਸੇ ਨੇ ਆਖਣਾ ਹੁੰਦਾ।
ਸਰਕਾਰ ਵੱਲੋਂ ਕਿਸੇ ਤਰੀਕੇ ਦੀ ਲੋਕਾਂ ਨੂੰ ਦਵਾਈ ਜਿਹੜੀ ਹੈ ਨਹੀਂ ਪਹੁੰਚਾਈ ਜਾ ਰਹੀ?
ਦਵਾਈ ਸਰਕਾਰ ਵੱਲੋਂ ਵੀ ਪਹੁੰਚਾਈ ਜਾਂਦੀ ਆ, ਪਰ ਜਿਹੜੀ ਸਰਕਾਰ ਦਵਾਈ ਦਿੰਦੀ ਉਹ ਨਹੀਂ ਇਹਨਾਂ ਲੋਕਾਂ ਨੂੰ ਇੰਨੀ ਨਹੀਂ ਕੱਢਦੀ ਉਹ।
ਹਾਂ,
ਜਿਹੜਾ ਬਹੁਤਾ ਤੰਗ ਪਰੇਸ਼ਾਨ ਉਹਨੂੰ ਫਿਰ ਮੈਨੂੰ ਜਾ ਕੇ ਦਵਾਈ ਦੇਣੀ ਪੈਂਦੀ ਆ।
ਅੱਛਾ। ਇਸ ਹਾਲਤ ਦੇ ਵਿੱਚ ਤੁਹਾਡੀ ਆਪਣੀ ਸਿਹਤ ਨੂੰ ਬਹੁਤ ਖਤਰਾ ਹੈ ਜਿਸ ਤਰ੍ਹਾਂ ਤੁਸੀਂ ਫਿਰ ਰਹੇ ਹੋ ਇਸ ਦੇ ਵਿੱਚ।
ਨਹੀਂ, ਮੈਂ ਚੰਗਾ ਭਲਾ, ਮੈਨੂੰ ਖਤਰਾ ਕਾਹਦਾ ਨੇ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਜੀ ਜੰਮੇ ਹੀ ਇਹਦੇ ਵਿੱਚ। ਹੁਣ ਆਏ ਸਿਆਲ ਦਾ ਪਾਣੀ ਆ ਜਾਂਦਾ, ਹੁਣ ਕੀ ਕਰਾਂਗੇ ਤੇ ਕੀ ਨਾ ਕਰਾਂਗੇ।
ਦੇ ਵਿੱਚ ਜਾ ਰਹੇ ਹੋ, ਕੀ ਹਾਲਾਤ ਨੇ ਲੋਕਾਂ ਦੇ, ਕਿਹੋ ਜਿਹੇ, ਕਿੰਨਾ ਕੁ ਨੁਕਸਾਨ ਆ?
ਮੰਦੇ ਹਾਲਾਤ ਆ, ਕੋਈ ਜੀਣ ਨਹੀਂ ਰਹਿ ਗਿਆ। ਚਾਰ ਚੁਫੇਰੇ ਪਾਣੀ ਪਾਣੀ, ਚੁੱਲ੍ਹਿਆਂ 'ਚ ਵੀ ਪਾਣੀ ਤੇ ਗਾੜੀ ਵੀ ਚਾਰ ਚੁਫੇਰੇ ਪਾਣੀ ਆ। ਘਰਾਂ ਦੇ ਵਿੱਚ ਕੋਈ ਸਾਰੇ ਸਾਰੇ ਜੀਅ ਤਾਂ ਰਹਿ ਨਹੀਂ ਡਏ, ਜੀਅ ਤਾਂ ਅੱਗੇ ਨਿੱਕੇ ਮੋਟੇ ਬਾਹਰ ਕੱਢੇ ਹੋਏ ਆ। ਜੇ ਕੋਈ ਦੋ ਦੋ ਜੀਅ ਆ ਘਰ ਦੀ ਰਾਖੀ ਵਾਸਤੇ ਬੈਠੇ ਆ।
ਤਾਂ ਇਹ ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਨੇ ਉਹ ਤੁਰ ਕੇ ਜਿਹੜਾ ਆਪਣੇ ਘਰ ਤੋਂ ਇੱਥੇ ਆ ਰਹੇ ਨੇ। ਤਾਂ ਹੁਣ ਉਹਨਾਂ ਨੂੰ ਕਿਸ਼ਤੀ ਦੇ ਵਿੱਚ ਬਿਠਾ ਕੇ ਇੱਥੋਂ ਲਿਜਾਣ ਦੀ ਕੋਸ਼ਿਸ਼ ਦਾ ਆਹ ਸਮਾਨ ਜਿਹੜਾ ਉਹਨਾਂ ਦੇ ਸਿਰ ਦੇ ਉੱਤੇ ਇੱਕ ਬੈਗ ਰੱਖਿਆ ਹੋਇਆ ਅਤੇ ਬਾਪੂ ਜੀ ਹੋਣੀ ਨੇ, ਬਜ਼ੁਰਗ ਨੇ, ਤੇ ਇਹ ਤੁਰ ਕੇ ਪਾਣੀ ਦੇ ਵਿੱਚੋਂ ਆ ਰਹੇ ਨੇ। ਤਾਂ ਹੁਣ ਇਹ ਕਿਸ਼ਤੀ ਦੇ ਵਿੱਚ ਬੈਠ ਕੇ ਹੋ ਸਕਦਾ ਇਹਨਾਂ ਨੂੰ ਇੱਥੋਂ ਲਿਜਾਇਆ ਜਾਏ। ਤੇ ਤਾਂ ਇਹ ਹਾਲਾਤ ਨੇ ਇਸ ਇਲਾਕੇ ਦੇ, ਖਾਸ ਕਰਕੇ ਸੁਲਤਾਨਪੁਰ ਲੋਧੀ ਦੇ ਨਾਲ ਦੇ ਜਿਹੜੇ ਪਿੰਡ ਨੇ। ਤਾਂ ਇਹਨਾਂ ਦੇ ਜਿਹੜੇ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਤੁਸੀਂ ਜਾਣਾ ਨਹੀਂ ਜੀ? ਤੁਸੀਂ ਜਾਣਾ ਨਹੀਂ? ਅੱਛਾ, ਤਾਂ ਇੱਧਰ ਕਿੱਧਰੋਂ ਆ ਰਹੇ ਹੋ ਤੁਸੀਂ? ਅੱਛਾ, ਤੁਸੀਂ ਡਾਕਟਰ ਹੋ? ਤੁਸੀਂ ਮਾੜਾ ਜਿਹਾ ਸਾਨੂੰ ਹਾਲਾਤ ਦੱਸਿਓ ਇੱਥੋਂ ਦੇ ਵੀ ਲੋਕਾਂ ਦੀ ਸਿਹਤ ਕਿਵੇਂ ਆ, ਤੁਸੀਂ ਜਾ ਰਹੇ ਹੋ ਜਿਹੜੇ ਇਲਾਕੇ ਦੇ ਵਿੱਚ?
ਲੋਕ ਤਾਂ ਬਹੁਤ ਜ਼ਿਆਦਾ ਦੁਖੀ ਆ,
ਹਾਂ,
ਲੋਕ ਬਹੁਤ ਜ਼ਿਆਦਾ ਦੁਖੀ ਆ। ਚਾਰ ਚੁਫੇਰੇ ਹੋਈ ਪਾਣੀ ਨੇ ਤੰਗ ਕੀਤਾ ਹੋਇਆ ਵਾ, ਪਾਣੀ ਅਜਿਆਂ ਦੇ ਵਧੀ ਜਾਂਦਾ।
ਅੱਛਾ ਜੀ, ਤੁਸੀਂ ਦਵਾਈ ਦੇ ਕੇ ਆ ਰਹੇ ਹੋ?
ਹਾਂਜੀ ਹਾਂਜੀ, ਮਰੀਜ਼ ਸਾਡਾ ਕੋਈ ਪੇਸ਼ੈਂਟ ਸੀ ਇੱਥੇ ਢਿੱਲਾ ਸੀ, ਉਹਨਾਂ ਦੋ ਤਿੰਨਾਂ ਘਰਾਂ 'ਚ ਦਵਾਈ ਦੇ ਕੇ ਆਏ ਆ।
ਅੱਛਾ ਜੀ।
ਹਾਂਜੀ
ਤਾਂ ਤੁਰ ਕੇ ਤੁਹਾਨੂੰ ਐਵੇਂ ਜਾਣਾ ਪੈਂਦਾ ਜੀ ਫਿਰ ਦਵਾਈ ਦੇਣ ਲਈ?
ਹਾਂਜੀ ਹਾਂਜੀ, ਸਾਨੂੰ ਬੇੜੀਆਂ ਬੂੜੀਆਂ ਇੰਨੀਆਂ ਨਹੀਂ ਸਰਕਾਰ ਨੇ ਦਿੱਤੀਆਂ, ਨਹੀਂ ਤਾਂ ਮੇਨ ਚੀਜ਼ਾਂ ਤੇ ਬੇੜੀਆਂ ਬੂੜੀਆਂ ਚਾਹੀਦੀਆਂ ਸੀ, ਪਰ ਬਾਕੀ ਬੇੜੀਆਂ ਨਹੀਂ ਸਰਕਾਰ ਦੇ ਰਹੀ।
ਨੇੜੇ ਲਾਇਓ ਜੀ ਮਾੜੀ ਜੀ, ਕਿਸ਼ਤੀ ਨੇੜੇ ਲਾਇਓ। ਰੁਕਿਓ ਜੀ, ਆਪਾਂ ਇੱਕ ਮਿੰਟ ਹੋਰ ਆਪਾਂ ਗੱਲਬਾਤ ਥੋੜ੍ਹੀ ਜਿਹੀ ਤੁਹਾਡੇ ਤੋਂ ਲੋਕਾਂ ਦੀ ਸਿਹਤ, ਲੋਕਾਂ ਨੂੰ ਪ੍ਰੋਬਲਮਸ ਕਿਹੋ ਜਿਹੀਆਂ ਫੇਸ ਕਰਨੀਆਂ ਪੈ ਰਹੀਆਂ ਨੇ।
ਪ੍ਰੋਬਲਮ ਬਹੁਤ।
ਖੜ੍ਹ ਜਾਓ ਇੱਕ ਮਿੰਟ, ਆਪਾਂ ਨੇੜੇ ਆ ਜਾਂਦੀ ਹੈ, ਤੁਹਾਡੇ ਨਾਲ ਮਾੜਾ ਜਿਹਾ ਗੱਲ ਕਰਨੀ ਆ।
ਤਾਂ ਇਹਨਾਂ ਦੇ ਕੋਲੋਂ ਇੱਥੋਂ ਦੇ ਲੋਕਾਂ ਦੇ ਜਿਹੜੇ ਸਿਹਤ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹਾਲਾਤ ਕੀ ਨੇ, ਜਿਹੜਾ ਲੋਕਾਂ ਨੂੰ ਕਿਹੋ ਜਿਹਾ। ਇਹ ਡਾਕਟਰ ਨੇ ਜੀ, ਇਹ ਡਾਕਟਰ ਨੇ, ਇਹ ਇੱਥੋਂ ਦਵਾਈ ਦੇਣ ਗਏ ਸੀ ਇਸ ਹਾਲਤ ਦੇ ਵਿੱਚ। ਤਾਂ ਇੱਥੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਾਂਗੇ ਕਿ ਆਖਰਕਾਰ ਜਿਹੜਾ ਕੀ ਹਾਲਾਤ ਨੇ ਜੀ। ਥੋੜਾ ਸਾਨੂੰ ਸਿਹਤ ਬਾਰੇ ਦੱਸੋ, ਲੋਕਾਂ ਦੇ ਜਿਹੜੇ ਰਹਿ ਰਹੇ ਨੇ ਉਹਨਾਂ ਦੀ ਸਿਹਤ ਨੂੰ ਕੀ ਪ੍ਰੋਬਲਮ ਇੱਥੇ ਆ ਰਹੀ ਹੈ?
ਆਪਣੇ ਜੀ ਸਿਹਤ ਤਾਂ ਲੋਕਾਂ ਦੀ ਬਹੁਤ ਜ਼ਿਆਦਾ ਖਰਾਬ ਆ।
ਹਾਂ
ਕਿੱਧਰੇ ਲੋਕ ਜਾਣ ਤੇ ਕਿੱਧਰੇ ਆਉਣ।
ਹਾਂ
ਪ੍ਰਸ਼ਾਸਨ ਤਾਂ ਤਕਰੀਬਨ ਹੀ ਸੁੱਤਾ, ਭਗਵੰਤ ਮਾਨ ਦੀ ਸਰਕਾਰ ਤਾਂ ਸੁੱਤੀ ਪਈ ਆ। ਸੁੱਤੇ ਨੂੰ ਕੀ ਕਿਸੇ ਨੇ ਆਖਣਾ ਹੁੰਦਾ?
ਹੂੰ
ਜਿਹਨੇ ਕੋਈ ਸਾਰ ਲੈਣੀ ਕਰਨੀ ਨਹੀਂ ਤਾਂ ਮੌਕੇ ਦਾ ਉਹ ਮੰਤਰੀ ਜੋ ਮਰਜ਼ੀ ਕਰ ਸਕਦਾ।
ਹਾਂ
ਗਰੀਬਾਂ ਘਰਾਂ ਨੂੰ ਬੇੜੀਆਂ ਵੀ ਦੇਵੇ, ਜਿਨ੍ਹਾਂ ਦੇ ਉੱਚੇ ਥਾਂ ਥੋੜ੍ਹੇ ਬਹੁਤੇ ਜੀ ਜੂ ਰਹਿੰਦੇ ਕਈ ਬਹਿੰਦੇ ਆ, ਉਹਨਾਂ ਨੂੰ ਬੇੜੀਆਂ ਬੂੜੀਆਂ ਵੀ ਦੇਣ।
ਹਾਂ
ਪਰ ਖਿਆਈ ਆ ਬਹੁਤ ਜ਼ਿਆਦਾ ਲੋਕਾਂ ਨੂੰ। ਲੋਕਾਂ ਦੇ ਘਰਾਂ ਦੀਆਂ ਕੰਧਾਂ ਦੀਆਂ ਨੀਆਂ ਪਾੜਦੀਆਂ ਜਾਂਦੀਆਂ।
ਹਾਂ।
ਹੁਣ ਬਹੁਤੇ ਘਰ ਡੰਗਰ ਬਾਹਰ, ਇੱਕ ਦੋ ਦੋ ਡੰਗਰ ਸੀ।
ਨਹੀਂ, ਇਹ ਦਵਾਈ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਲੋਕਾਂ ਨੂੰ ਦਵਾਈ ਜਿਹੜੀ ਹੈ ਨਹੀਂ ਪਹੁੰਚਾਈ ਜਾ ਰਹੀ?
ਦਵਾਈ ਸਰਕਾਰ ਵੱਲੋਂ ਵੀ ਪਹੁੰਚਾਈ ਜਾਂਦੀ ਆ, ਪਰ ਜਿਹੜੀ ਸਰਕਾਰ ਦਵਾਈ ਦਿੰਦੀ ਉਹ ਨਹੀਂ ਇਹਨਾਂ ਲੋਕਾਂ ਨੂੰ ਇੰਨੀ ਨਹੀਂ ਕੱਢਦੀ ਉਹ।
ਹਾਂ,
ਜਿਹੜਾ ਬਹੁਤਾ ਤੰਗ ਪਰੇਸ਼ਾਨ ਉਹਨੂੰ ਫਿਰ ਮੈਨੂੰ ਜਾ ਕੇ ਦਵਾਈ ਦੇਣੀ ਪੈਂਦੀ ਆ।
ਅੱਛਾ
20-25 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਵਾਂ।
ਅੱਛਾ ਜੀ। ਫਿਰ 23 ਚ ਵੀ ਆਏ, ਉਦੋਂ ਵੀ ਤੁਸੀਂ ਇਦਾਂ ਸੇਵਾ ਕੀਤੀ ਫਿਰ?
ਤੇ ਹਾਂਜੀ ਹਾਂਜੀ ਹਾਂਜੀ।
ਤੇ ਹੁਣ ਵੀ ਤੁਹਾਨੂੰ ਐਵੇਂ ਇਸ ਤਰ੍ਹਾਂ ਤੁਰ ਕੇ ਜਾ ਕੇ ਲੋਕਾਂ ਨੂੰ ਦਵਾਈ ਦੇਣੀ ਪੈ ਰਹੀ ਆ।
ਦੇਣੀ।
ਮਰੀਜ਼ ਨੂੰ ਕੀ ਪ੍ਰੋਬਲਮ ਸੀ ਜਿਹੜੀ ਤੁਸੀਂ ਦਵਾਈ ਦੇ ਕੇ ਆਏ ਹੋ?
ਕਿਸੇ ਨੂੰ ਟੱਟੀਆਂ ਉਲਟੀਆਂ ਬੁਖਾਰ ਹੋਇਆ ਪਿਆ ਇਹ, ਉਹਨਾਂ ਨੂੰ ਜਿਹਨਾਂ ਨੂੰ ਜਾ ਕੇ ਟੀਕੇ ਟੂਕੇ ਲਾ ਕੇ ਆਇਆ ਹੁਣ ਮੈਂ।
ਹਾਂ, ਅੱਛਾ ਜੀ।
ਹਾਂਜੀ।
ਤੇ ਫਿਰ ਇਹ ਇਸ ਹਾਲਤ ਦੇ ਵਿੱਚ ਤੁਹਾਡੀ ਆਪਣੀ ਸਿਹਤ ਨੂੰ ਬਹੁਤ ਖਤਰਾ ਹੈ ਜਿਸ ਤਰ੍ਹਾਂ ਤੁਸੀਂ ਫਿਰ ਰਹੇ ਹੋ ਇਸ ਦੇ ਵਿੱਚ।
ਨਹੀਂ, ਮੈਂ ਚੰਗਾ ਭਲਾ, ਮੈਨੂੰ ਖਤਰਾ ਕਾਹਦਾ ਨੇ? ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਜੀ, ਜੰਮੇ ਹੀ ਇਹਦੇ ਵਿੱਚ। ਹੁਣ ਆਏ ਸਿਆਲ ਦਾ ਪਾਣੀ ਆ ਜਾਂਦਾ, ਹੁਣ ਕੀ ਕਰਾਂਗੇ ਤੇ ਕੀ ਨਾ ਕਰਾਂਗੇ।
ਹਾਂ, ਕੀ ਨਾਮ ਆ ਤੁਹਾਡਾ?
ਡਾਕਟਰ ਨਰਵੈਲ ਸਿੰਘ।
ਪਿੰਡ ਕਿਹੜਾ ਜੀ ਤੁਹਾਡਾ ਫਿਰ ਇੱਥੇ?
ਪਿੰਡ ਸਾਂਗਰਾ ਜੀ।
ਇਹ ਕਿਹੜੇ ਪਿੰਡ ਗਏ ਸੀ ਦਵਾਈ ਦੇਣ ਤੁਸੀਂ?
ਮੈਂ ਬਾਊਪੁਰ ਦੇ ਲਾਗੇ ਗਿਆ ਸੀ ਇੱਧਰ, ਰਾਏ ਰਾਈ ਗਿਆ ਤੇ ਰਾਏ ਰਾਈ ਤੁਰਿਆ ਨਾ।
ਹਾਂ ਹੂੰ
ਬੇੜੀ ਤੇ ਕਿਸੇ ਦੀ ਕੀ ਬੇੜੀ ਹੈ ਨਹੀਂ ਕਿਸੇ ਕੋਲੇ ਵੀ, ਆਪੋ ਆਪਣੀਆਂ ਜੇ ਕੋਈ ਉਹ ਪਰੇਸ਼ਾਨੀਆਂ ਆਪ ਹਰ ਇੱਕ ਘਰ ਨੂੰ ਹੁੰਦੀਆਂ ਹੈਗੀਆਂ।
ਹੂੰ
ਇਗਣ ਵੋਟਾਂ ਵਾਲੇ ਲੋਕਾਂ ਦੇ ਜੀ ਕੱਢਦੇ ਆ, ਬਾਬਾ ਸੀਚੇਵਾਲ ਕੱਢਣ ਡਏ ਆ, ਹੋਰ ਵੀ ਸੰਸਥਾਵਾਂ ਜਿਹੜੀਆਂ ਆਉਂਦੀਆਂ ਉਹ ਇਗਣ ਵੋਟਾਂ ਦੇ ਲੋਕਾਂ ਦੇ ਬੱਚਿਆਂ ਨੂੰ ਜੀਆਂ ਨੂੰ ਕੱਢਣ ਡਏ ਆ, ਕਿਉਂਕਿ ਪਾਣੀ ਦਾ
ਹਾਂ ਹੂੰ। ਤੁਸੀਂ ਘਰਾਂ ਦੇ ਵਿੱਚ ਜਾ ਰਹੇ ਹੋ, ਕੀ ਹਾਲਾਤ ਨੇ ਲੋਕਾਂ ਦੇ, ਕਿਹੋ ਜਿਹੇ, ਕਿੰਨਾ ਕੁ ਨੁਕਸਾਨ ਆ?
ਮੰਦੇ ਹਾਲਾਤ ਆ, ਕੋਈ ਜੀਣ ਨਹੀਂ ਰਹਿ ਗਿਆ। ਚਾਰ ਚੁਫੇਰੇ ਪਾਣੀ ਪਾਣੀ, ਚੁੱਲ੍ਹਿਆਂ 'ਚ ਵੀ ਪਾਣੀ ਤੇ ਗਾੜੀ ਵੀ ਚਾਰ ਚੁਫੇਰੇ ਪਾਣੀ ਆ।
ਬਿਜਲੀ ਹੈ ਨਹੀਂ, ਲੋਕਾਂ ਦਾ ਚਾਰਾ, ਰਾਸ਼ਨ ਪਾਣੀ ਕਿਵੇਂ?
ਰਾਸ਼ਨ ਪਾਣੀ ਵੀ ਲੋਕਾਂ ਦਾ ਗੁਜ਼ਾਰਾ ਵਜ਼ਾਰਾ ਚੱਲੀ ਜਾਂਦਾ। ਬਿਜਲੀ ਆਉਂਦੀ ਰਾਤ ਨੂੰ ਆ ਜਾਂਦੀ, ਦਿਨੇ ਬੱਤੀ ਨਹੀਂ ਹੁੰਦੀ ਹੈ। ਤੇ ਇਸ ਤਰ੍ਹਾਂ ਹੀ ਕਾਰੋਬਾਰ ਲੋਕਾਂ ਦੇ ਚੱਲੀ ਚਲਾਈ ਜਾਂਦੇ ਆ। ਇੱਕ ਤਾਂ ਸਰਕਾਰ ਕਰੋਪ ਹੋਈ ਬੈਠੀ, ਉਤੋਂ ਕੁਛ ਰੱਬ ਕਰੋਪ ਹੋਇਆ ਬੈਠਾ।
ਥੱਲਿਓਂ ਇੱਧਰੋਂ ਪਾਣੀ ਨਹੀਂ ਕਿਸੇ ਦਾ ਲੱਗਣ ਦਿੰਦਾ, ਉਤਲੇ ਬੰਨਿਓ ਮੀਂਹ ਵਾਲੀਆਂ ਛੱਤਾਂ ਚੋਈ ਜਾਂਦੀਆਂ, ਬਾਲੇ ਟੁੱਟੀ ਜਾਂਦੇ ਆ। ਬੌਂਕੇ ਦਿਹਾੜੇ ਹਾਲ ਹੋ ਗਏ ਮੰਡ ਦੇ।
ਤਾਂ ਘਰ ਵੀ ਢੱਠੇ ਆ ਜੀ?
ਹਾਂਜੀ, ਘਰ ਬਹੁਤ ਜ਼ਿਆਦਾ ਢਹਿੰਦੇ ਜਾਂਦੇ ਆ। ਕੁਛ ਘਰ ਹੁਣ ਪਾਣੀ ਦੇ ਨਾਲ ਬਾਅਦ ਦੇ ਵਿੱਚ ਪਾੜਦੇ ਜਾਂਦੇ ਆ, ਆੜੀਆਂ ਨੀਆਂ ਨੂਈਆਂ ਦੇ ਵਿੱਚ ਪੈ ਗਏ ਪਾਣੀ।
ਅੱਛਾ ਜੀ, ਫਿਰ ਇਹ ਘਰਾਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਇਹਨਾਂ ਨੂੰ ਹੋਰ ਵੀ ਖਤਰਾ ਹੈਗਾ, ਕਿਉਂਕਿ ਨੀਹਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਪਾਟ ਰਹੀਆਂ ਨੇ।
ਹਾਂ, ਖਤਰਾ ਬਹੁਤ ਜ਼ਿਆਦਾ। ਘਰਾਂ ਦੇ ਵਿੱਚ ਕੋਈ ਸਾਰੇ ਸਾਰੇ ਜੀ ਤਾਂ ਰਹਿ ਨਹੀਂ ਡਏ, ਜੀ ਤਾਂ ਅੱਗੇ ਨਿੱਕੇ ਮੋਟੇ ਬਾਹਰ ਕੱਢੇ ਹੋਏ ਆ। ਜੇ ਕੋਈ ਦੋ ਦੋ ਜੀ ਆ ਘਰ ਦੀ ਰਾਖੀ ਵਾਸਤੇ ਬੈਠੇ ਆ ਤੇ ਉਹਨਾਂ ਨੂੰ ਵੀ ਖਤਰਾ ਹੀ ਖਤਰਾ ਇਸ ਚੀਜ਼ ਦਾ, ਕਿੱਧਰ ਜਾਊ?
ਲੋਕਾਂ ਦਾ ਲੱਖਾਂ ਦਾ ਸਮਾਨ ਆ, ਲੋਕ ਕਹਿੰਦੇ ਵੀ ਅਸੀਂ ਛੱਡ ਕੇ ਵੀ ਕਿਵੇਂ ਚਲੇ ਜਾਈਏ।
ਨਹੀਂ, ਨਹੀਂ ਜਾ ਸਕਦੇ। ਕਣਕਾਂ ਪਈਆਂ, ਹੋਰ ਟਰੈਕਟਰ ਟਰਾਲੀਆਂ, ਨਿੱਕੇ ਮੋਟੇ ਸਮਾਨ ਸਾਰੇ ਅਜੇ ਮੰਡ ਦੇ ਵਿੱਚ ਹੀ ਆ, ਇੱਥੋਂ ਕਿਹੜੇ ਬਾਹਰ ਕੱਢਤੇ ਕਿਸੇ ਨੇ, ਨਾ ਕੋਈ ਬਾਹਰ ਕੱਢਣ ਜੋਗਾ ਥਾਂ ਕਿਸੇ ਕੋਲੇ ਹੈਗਾ ਹੀ ਆ। ਦੁਖੀ ਹੋਏ ਪਏ ਆ ਸਾਰੇ ਹੀ। ਇਹ ਸਰਕਾਰਾਂ ਪਹਿਲਾਂ ਪਾਬੰਦੀ ਪਾਣੀ ਤੇ ਕਰਦੀਆਂ ਨਹੀਂ ਤੇ ਮੌਕੇ ਤੇ ਮੌਕੇ ਲਿਆਣ ਕੇ ਚੂਹੇ ਵਾਂਗੂ ਦਮ ਨੱਕ ਸਾਡੇ ਕਰ ਦਿੰਦੀਆਂ ਇਹ ਤਾਂ।
ਠੀਕ ਹੈ ਜੀ,
ਹਾਂਜੀ।
ਚਲੋ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ।
ਇਹਨਾਂ ਦਾ ਵੀ ਸ਼ੁਕਰੀਆ, ਜਿਹੜੇ ਪੀਣ ਵਾਲੇ ਜਿੰਨੇ ਵੀ ਆਉਂਦੇ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਆਣ ਕੇ ਸਾਡੀ ਸਾਰ ਲੈਣ ਡਏ ਆ। ਸਰਕਾਰ ਨੂੰ ਵੀ ਚਾਹੀਦਾ ਸੀ ਆਣ ਕੇ, ਭਗਵੰਤ ਮਾਨ ਦੀ ਸਰਕਾਰ ਨੂੰ ਵੀ ਚਾਹੀਦਾ ਸੀ ਆਣ ਕੇ।
ਕੋਈ ਆਇਆ ਨਹੀਂ ਹੋਰ? ਸੀਚੇਵਾਲ ਸਾਹਿਬ ਤੋਂ ਬਿਨਾਂ ਕੋਈ ਨਹੀਂ ਆਇਆ?
ਆਉਂਦੇ ਆ ਬਾਬੇ ਕਾਰ ਸੇਵਾ ਵਾਲੇ ਆਉਂਦੇ, ਬਾਬੇ ਸੁੱਖਾ ਹੋਣੀ ਆਉਂਦੇ।
ਲੀਡਰਾਂ 'ਚੋਂ ਕੋਈ ਨਹੀਂ ਆਇਆ?
ਆਉਂਦੇ ਆ ਤਕਰੀਬਨ। ਇੱਥੇ ਸਾਡੇ MLA ਵੀ ਮੌਕੇ ਦਾ ਜਿਹੜਾ ਸਾਡੇ ਆਪਣਾ ਰਾਣੇ ਹੋਣੀ, ਉਹ ਆਉਂਦੇ ਆ, ਇੰਦਰ ਪ੍ਰਤਾਪ ਸਿੰਘ ਹੋਣੀ ਸਾਰ ਲੈਂਦੇ ਸਾਡੀ ਆਣ ਕੇ। ਬਾਬਾ ਸੀਚੇਵਾਲ ਵਾਲਾ ਵੀ ਸਾਰ ਲੈਣ ਡਿਆ ਵਾ।
ਸਰਕਾਰ ਵੱਲੋਂ?
ਸਰਕਾਰ ਤਾਂ ਖਤਮ ਆ, ਸਰਕਾਰ ਦੀ ਗੱਲ ਹੀ ਕੋਈ ਨਹੀਂ, ਕੀ ਆਖੀਏ ਸਰਕਾਰ ਨੂੰ। ਤੇ ਆਪ ਭਗਵੰਤ ਮਾਨ ਆਇਆ ਸੀ ਤੇ ਰਾਹ 'ਚੋਂ ਮੁੜ ਗਿਆ ਖਰੇ, ਉਹਦਾ ਟਾਇਰ ਪੈਂਚਰ ਹੋ ਗਿਆ ਸੀ ਤੇ ਪਤਾ ਨਹੀਂ ਉਹਦਾ ਕੀ ਬਣ ਗਿਆ ਸੀ ਉਹਨੂੰ। ਤੇ ਨਹੀਂ ਤਾਂ ਮੌਕੇ ਤੇ ਆਣ ਕੇ ਲੋਕਾਂ ਦੇ ਘਰਾਂ ਦਾ ਜਾਇਜ਼ਾ ਵੇਂਦਾ, ਲੋਕਾਂ ਦੇ ਕੀ ਹਾਲ ਹੋਏ ਪਏ ਸੀ। ਘਰ ਢਹਿੰਦੇ ਜਾਂਦੇ ਆ, ਮਾਲ ਡੰਗਰ ਉੱਡਦੇ ਜਾਂਦੇ ਨੇ। ਵੋਟਾਂ ਗਾਂਹ ਕਿੱਥੋਂ ਲੈਣੀਆਂ ਸੀ ਜੇਕਰ ਲੋਕਾਂ ਦੇ ਘਰ ਹੀ ਨਾ ਇੱਥੇ ਰਹੇ ਤੇ। ਹਾਂ।
ਠੀਕ ਹੈ ਜੀ, ਸ਼ੁਕਰੀਆ ਤੁਸੀਂ ਇਹੋ ਜਿਹੇ ਹਾਲਾਤ 'ਚ ਵੀ ਗੱਲਬਾਤ ਕੀਤੀ।
ਜੀ, ਤੁਹਾਡਾ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਤਾਂ ਇਹ ਡਾਕਟਰ ਸੀਗੇ ਇੱਥੋਂ ਦੇ, ਜੋ ਲੋਕਲ ਜਿਹੜੇ ਲੋਕਾਂ ਨੂੰ ਦਵਾਈ ਦਵੂਈ ਬੂਟੀ ਦਿੰਦੇ ਆ। ਤਾਂ ਇਹ ਦੱਸ ਰਹੇ ਨੇ ਕਿ ਲੋਕਾਂ ਨੂੰ ਸਿਹਤ ਪ੍ਰਤੀ ਵੀ ਜਿਹੜੀਆਂ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ, ਲੈਟਰਿੰਗਾਂ ਉਲਟੀਆਂ ਜਿਹੜੀਆਂ ਉਹ ਲੱਗ ਰਹੀਆਂ ਨੇ ਲੋਕਾਂ ਨੂੰ। ਤਾਂ ਇਹ ਜਿਹੜਾ ਪਾਣੀ ਜਿਹੜਾ ਇਹ ਜੋ ਵੀ ਬਰਸਾਤ ਦਾ ਜਾਂ ਕਹਿ ਲਿਆ ਜਾਵੇ ਦਰਿਆ ਦਾ ਜਿਹੜਾ ਹੜ੍ਹ ਵਾਲਾ ਪਾਣੀ ਹੈ, ਲੋਕਾਂ ਦੇ ਬੋਰਾਂ ਦੇ ਵਿੱਚ ਇੱਥੇ ਥੱਲੇ ਚਲਿਆ ਗਿਆ, ਜਿਸ ਦੇ ਕਾਰਨ ਜਿਹੜਾ ਲੋਕ ਪਾਣੀ ਜਿਹੜਾ ਹੁਣ ਆਪਣੇ ਬੋਰਾਂ ਦਾ ਪੀ ਰਹੇ ਨੇ, ਤਾਂ ਉਹ ਬੋਰ ਦੇ ਵਿੱਚੋਂ ਜਿਹੜਾ ਪਾਣੀ ਗੰਦਾ ਪਾਣੀ ਲੋਕਾਂ ਨੂੰ ਪੀਣਾ ਪੈ ਰਿਹਾ। ਤੇ ਜਾਂ ਫਿਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਇਹ ਪਾਣੀ ਜਿਹੜਾ ਪੁੱਜਦਾ ਕਰ ਰਹੀਆਂ ਨੇ ਉਹਨਾਂ ਤੱਕ। ਤਾਂ ਇਹ ਲੋਕਾਂ ਨੂੰ ਜ਼ਰੂਰ ਜਿਹੜੀਆਂ ਹੁਣ ਲਗਾਤਾਰ 11 ਤਰੀਕ ਤੋਂ ਅਜਿਹੀ ਸਥਿਤੀ ਹੈ, ਖਾਸ ਕਰਕੇ ਸੁਲਤਾਨਪੁਰ ਲੋਧੀ ਦੇ ਨਾਲ 16-17 ਪਿੰਡਾਂ ਦੇ ਵਿੱਚ, ਤਾਂ ਉਸ ਕਰਕੇ ਜਿਹੜੀਆਂ ਸਿਹਤ ਸੇਵਾਵਾਂ ਨੂੰ ਲੈ ਕੇ ਵੀ ਜਿਹੜੀ ਆ ਕਮੀ ਜ਼ਰੂਰ ਖਲਕ ਰਹੀ ਹੈ। ਇਹ ਡਾਕਟਰ ਤੁਸੀਂ ਦੇਖ ਸਕਦੇ ਹੋ ਕਿ ਇਹ ਡਾਕਟਰ ਸੀਗੇ ਜਿਹੜੇ ਤੁਰ ਕੇ ਜਿਹੜੇ ਆ ਉਹ ਇਹੋ ਜਿਹੇ ਹਾਲਾਤਾਂ ਦੇ ਵਿੱਚ, ਹੜ੍ਹ ਦੇ ਵਿੱਚ।
ਤੁਰ ਕੇ ਦਵਾਈ ਦੇਣ ਦੇ ਲਈ ਗਏ ਸੀ ਇੱਕ ਪਿੰਡ ਤੋਂ ਦੂਜੇ ਪਿੰਡ। ਤਾਂ ਇਹ ਵੱਡੀ ਤਰਾਸਦੀ ਆ ਸਿਹਤ ਸੇਵਾਵਾਂ ਦਾ। ਇਹ ਜਿਹੜੀ ਵੱਖਰੋਕਾ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ ਕਿ ਜਿੱਥੇ ਸਰਕਾਰ ਨੂੰ ਇੱਥੇ ਹਰ ਦਵਾਈ ਬੂਟੀ ਜਿਹੜੀ ਪਹੁੰਚਦੀ ਹੋਣੀ ਚਾਹੀਦੀ ਸੀ। ਇਹ ਕਹਿੰਦੇ ਕਿ ਮੈਨੂੰ ਫੋਨ ਆਇਆ ਇੱਕ ਮਰੀਜ਼ ਦਾ ਕਿ ਮੈਨੂੰ ਇਹ ਤਕਲੀਫ ਹੈ, ਤਾਂ ਇਹ ਦਵਾਈ ਦੇਣ ਦੇ ਲਈ ਅਜਿਹੇ ਹਾਲਾਤਾਂ ਦੇ ਵਿੱਚ ਉੱਥੇ ਪਹੁੰਚੇ ਨੇ।